ਅੱਜ ਗੱਲਬਾਤ ਕਰਨ ਜਾ ਰਹੇ ਹਾਂ ਉਸ ਸਿੰਗਰ ਦੀ, ਹਰਦੇਵ ਮਾਹੀਨੰਗਲ ਦੀ, ਜਿਸ ਕੈਸਟ ਨੂੰ ਉਹਨਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ, ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਹਰਦੇਵ ਮਾਹੀਨੰਗਲ ਦੱਸਦੇ ਨੇ ਕਿ 1998 ਵਿੱਚ ਆਹ ਕੈਸਟ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਸੁਪਰ ਹਿੱਟ ਹੋਣ ਤੋਂ ਬਾਅਦ ਮੈਨੂੰ ਹਿੰਦੁਸਤਾਨ ਦੀ ਬਹੁਤ ਵੱਡੀ ਕੰਪਨੀ ਦਾ ਆਫਰ ਆਈ, ਮੈਂ ਨਾਂਹ ਕਰ ਦਿੱਤੀ। ਉਸ ਤੋਂ ਬਾਅਦ ਰਜਿੰਦਰ ਹੈਪੀ, ਜੋ ਬਹੁਤ ਵੱਡੀ ਕੰਪਨੀ ਲਈ ਕੰਮ ਕਰਦਾ ਸੀ, ਅੱਜ ਵੀ ਜਿਉਂਦਾ ਜਾਗਦਾ ਹੈ, ਰੱਬ ਸਾਡੇ ਭਰਾ ਦੀ ਵੱਡੀ ਉਮਰ ਕਰੇ। ਮੇਰੇ ਯਾਦ ਹੈ, ਚਿੱਟੇ ਰੰਗ ਦੀ ਪੁਰਾਣੀ ਮਰੂਤੀ ਕਾਰ ਵਿੱਚ ਕੈਸਟਾਂ ਵਾਲੇ ਡੱਬਿਆਂ ਵਿੱਚ 90 ਲੱਖ ਰੁਪਇਆ ਕੈਸ਼ ਲੈ ਕੇ ਮੇਰੇ ਘਰ ਰਾਤ ਨੂੰ ਆਇਆ। ਅਗਲੇ ਦਿਨ ਬਾਈ ਮੇਜਰ ਰਾਜਸਥਾਨੀ ਨੂੰ ਮਿਲਣ ਲਈ ਜਾਣਾ ਸੀ ਤੇ ਮੂੰਹੋਂ ਮੰਗਵੇਂ ਪੈਸਿਆਂ ਦੀ ਆਫਰ ਕੀਤੀ। ਬਾਈ ਭਿੰਦਰ ਡੱਬਵਾਲੀ ਸਾਹਿਬ ਨੂੰ ਵੀ ਬਹੁਤ ਵੱਡੇ ਵੱਡੇ ਆਫਰ ਆਏ, ਉਹਨਾਂ ਨੇ ਵੀ ਕਿਹਾ ਮੂਰਖਤਾ ਨਾ ਕਰ, ਇਹੋ ਜਿਹੇ ਮੌਕੇ ਕਦੇ-ਕਦੇ ਮਿਲਦੇ ਹਨ। ਪਰ ਮੈਂ ਪਿੰਕੀ ਧਾਲੀਵਾਲ ਬਾਈ ਨਾਲ ਜ਼ੁਬਾਨ ਕਰ ਬੈਠਾ ਸੀ ਤੇ ਪੂਰੇ ਬੋਲ ਪੁਗਾਏ। ਨਵੀਂ ਕੰਪਨੀ ਅਮਰ ਆਡੀਓ ਸ਼ੁਰੂ ਕਰਾਈ, ਲੋਗੋ ਪੋਸਟਰ ਬਣਾਉਣ ਤੱਕ ਨਾਲ ਗਿਆ। ਦਿੱਲੀ ਤੇ ਬਾਈ ਭਿੰਦਰ ਡੱਬਵਾਲੀ ਜੀ ਦੀ ਪੇਸ਼ਕਸ਼ ਅਤੇ ਸਚਿਨ ਅਹੂਜਾ ਦੇ ਮਿਊਜ਼ਿਕ ਤੋਂ ਆਈ ਕੈਸਟ ਵਿਛੜੇ ਨਾ ਮਰ ਜਾਈਏ ਕੱਢੀ। ਜੋ ਹੋ ਸਕਦਾ ਸੀ ਉਹ ਕੀਤਾ, ਪਰ ਪਿੰਕੀ ਬਾਈ ਨੇ ਵੀ ਕੋਈ ਕਸਰ ਨਹੀਂ ਛੱਡੀ। ਮਲੇਰਕੋਟਲੇ ਦੀ ਧਰਤੀ ਤੇ ਲੱਖਾਂ ਦੇ ਇਕੱਠ ਵਿੱਚ ਮੇਰਾ ਉਸ ਟਾਈਮ ਦੀ ਸਭ ਤੋਂ ਵੱਡੀ ਕਾਰ ਅਸਟੀਮ ਕਾਰ ਨਾਲ ਗੁਰਦਾਸ ਮਾਨ ਦੇ ਹੱਥੋਂ ਸਨਮਾਨ ਕਰਾਇਆ। ਹੁਣ ਤੱਕ ਹਰ ਥਾਂ ਮੇਰੇ ਨਾਲ ਨਿਭਿਆ। 2024 ਵਿੱਚ ਜਦੋਂ ਕਲਾਕਾਰਾਂ ਨੂੰ ਕੋਲੋਂ ਪੈਸੇ ਲਾਉਣੇ ਪੈਂਦੇ ਹਨ, ਮੇਰੇ ਇੰਨੇ ਵਕਫੇ ਬਾਅਦ ਬਾਈ ਭਿੰਦਰ ਡੱਬਵਾਲੀ ਸਾਹਿਬ ਦੀ ਪੇਸ਼ਕਸ਼ ਹੇਠ ਮੇਰੇ ਚਾਰ ਗੀਤਾਂ ਦੇ ਵੱਡੇ ਬਜਟ ਨਾਲ ਆਡੀਓ ਵੀਡੀਓ ਤੇ ਘੱਟੋ ਘੱਟ 25 ਲੱਖ ਰੁਪਇਆ ਲਾਇਆ। ਸੋ ਯਾਰੀਆਂ ਨਿਭਦੀਆਂ ਰਹਿਣ, ਵਾਹਿਗੁਰੂ ਬਾਈ ਪਿੰਕੀ ਧਾਲੀਵਾਲ ਤੇ ਮਿਹਰ ਭਰੇ ਹੱਥ ਰੱਖਣ, ਸਾਰੇ ਭਰਾਵਾਂ ਨੂੰ ਖੁਸ਼ੀਆਂ ਤੇ ਦੁਆਵਾਂ। ਜੇਕਰ ਹਰਦੇਵ ਮਾਹੀਨੰਗਲ ਦੀ ਇਹ ਕੀਤੀ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪੰਜਾਬੀ ਸਿੰਗਰਾਂ ਦੇ ਨਾਲ ਜੁੜੀਆਂ ਅਤੇ ਪੰਜਾਬ ਦੀ ਹੋਰ ਸਟੋਰੀਆਂ ਨਾਲ ਸੰਬੰਧਿਤ ਗੱਲਾਂ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਦਿਓ ਇਜਾਜ਼ਤ, ਨਵੀਂ ਸਟੋਰੀ ਨਾਲ ਫਿਰ ਹਾਜ਼ਰ ਹੋਵਾਂਗੇ।